ਗਿਆ, ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ, ਕਿਉਂਕਿ ਬਹੁਤ ਸਾਰੇ ਵਿਲੇਜ ਜਿਹੜੇ ਸੀਗੇ ਉਹ ਸ਼ਹਿਰ ਮੰਨ ਲਓ ਸੰਗਰੂਰ ਦੇ ਨਾਲ ਸੀ, ਪਰ ਲੇਕਿਨ ਬਲਾਕ ਉਹਨਾਂ ਦਾ ਸੰਗਰੂਰ ਸੁਨਾਮ ਪੈਂਦਾ ਸੀਗਾ। ਜਿਸ ਤਰ੍ਹਾਂ ਮੇਰੇ ਹਲਕੇ ਦੇ ਕੁਝ ਪਿੰਡ ਜਿਹੜੇ ਉਹ ਦਿੜਬੇ ਦੇ ਨਾਲ ਸੀਗੇ, ਪਰ ਲੇਕਿਨ ਬਲਾਕ ਉਹਨਾਂ ਨੂੰ ਲਹਿਰਾ ਪੈਂਦਾ ਸੀਗਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਪ੍ਰਸ਼ਾਸਨ ਚਲਾਉਣ ਦੇ ਅੰਦਰ ਸਰਕਾਰ ਨੂੰ ਆ ਰਹੀਆਂ ਸੀਗੀਆਂ, ਔਰ ਐਫੀਸ਼ੀਐਂਸੀ ਜਿਹੜੀ ਪ੍ਰਸ਼ਾਸਨ ਦੀ ਐਫੀਸ਼ੀਐਂਸੀ ਹੁੰਦੀ ਆ, ਉਹ ਮੈਂ ਸਮਝਦਾ ਅੱਛੇ ਤਰੀਕੇ ਦੇ ਨਾਲ ਕੰਮ ਨਹੀਂ ਕਰ ਪਾਉਂਦੇ ਸੀ, ਔਰ ਪਲਾਨਿੰਗ ਜਿਹੜੀ ਆ ਉਹ ਅੱਛੇ ਤਰੀਕੇ ਨਹੀਂ ਨਾਲ ਨਹੀਂ ਹੋ ਹੋ ਪਾਉਂਦੀ ਸੀ, ਔਰ ਐਗਜ਼ੀਕਿਊਸ਼ਨ ਜਿਹੜੀ ਆ ਉਹਦੀ ਇਫੈਕਟਿਵਨੈਸ ਜਿਹੜੀ ਪ੍ਰਭਾਵਿਤ ਹੁੰਦੀ ਸੀਗੀ। ਸੋ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹ ਵੱਡਾ ਬਦਲਾਵ ਕੀਤਾ ਗਿਆ, ਔਰ ਪੰਜਾਬ ਦੇ ਅੰਦਰ ਜਿਹੜੇ ਕੋਈ ਬਲਾਕ ਵਧਾਇਆ ਨਹੀਂ ਗਿਆ, ਕੋਈ ਨਵੇਂ ਬਲਾਕ ਦੀ ਕ੍ਰੀਏਸ਼ਨ ਨਹੀਂ ਕੀਤੀ ਗਈ, ਕੋਈ ਨਵਾਂ ਬਲਾਕ ਨਹੀਂ ਬਣਾਇਆ ਗਿਆ, ਬਲਕਿ ਜਿਹੜੇ ਪੁਰਾਣੇ ਇੱਕ ਸੌ ਚੁਰੰਜਾ ਬਲਾਕ ਨੇ ਪੰਜਾਬ ਦੇ, ਇੱਕ ਸੌ ਚੁਰੰਜਾ ਬਲਾਕ ਨੇ ਪੰਜਾਬ ਦੇ, ਉਹਨਾਂ ਇੱਕ ਸੌ ਚੁਰੰਜਾ ਬਲਾਕਾਂ ਦੀ ਰੀਸਟਰਕਚਰਿੰਗ ਜਿਹੜੀ ਆ ਅੱਜ ਕੀਤੀ ਗਈ ਆ। ਸੋ ਹੁਣ ਨਵੇਂ ਇੱਕ ਸੌ ਚੁਰੰਜਾ ਬਲਾਕਾਂ ਦੇ ਕਈਆਂ ਦੇ ਨਾਮ ਵੀ ਬਦਲੇ ਨੇਗੇ, ਤੋ ਬਲਾਕ ਜਿਹੜੇ ਨੇ ਹੋਂਦ ਵਿੱਚ ਆਏ ਨੇਗੇ। ਸੋ ਇਹਦੇ ਨਾਲ ਮੈਂ ਸਮਝਦਾ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੀ ਜਿਹੜੇ ਕੰਮ ਕਰਨ ਦਾ ਤਰੀਕਾ ਉਹਦੇ ਅੰਦਰ ਵੱਡੇ ਪੱਧਰ ਤੇ ਸੁਧਾਰ ਹੋਊਗਾ, ਔਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਉਹ ਕੰਮ ਅੱਛੇ ਤਰੀਕੇ ਨਾਲ ਕਰ ਪਾਉਣਗੇ, ਆਪਦੀਆਂ ਪਲਾਨਿੰਗ ਅੱਛੇ ਤਰੀਕੇ ਨਾਲ ਕਰ ਪਾਉਣਗੇ, ਔਰ ਪੰਚ ਸਰਪੰਚ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ ਆਪਣੇ ਆਪਣੇ ਇਲਾਕਿਆਂ ਦੇ ਨੇੜੇ ਦੇ ਜਿਹੜੇ ਆਫਿਸ ਨੇਗੇ ਉਹ ਮਿਲ ਗਏ। ਯਾਨੀ ਉਹਨਾਂ ਨੂੰ ਇਹ ਨਹੀਂ ਹੈਗਾ ਕਿਸੇ ਨੂੰ ਵੀਹ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, ਪੱਚੀ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, ਚਾਲੀ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ। ਉਹ ਸਾਰਾ ਜਿਹੜਾ ਹੈਗਾ ਤਿਆਰ ਕੀਤਾ ਗਿਆ ਹੈਗਾ। ਸੋ ਇਹਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਅੰਦਰ ਬੜੀ ਅੱਛੀ ਐਫੀਸ਼ੀਐਂਸੀ ਜਿਹੜੀ ਆ ਉਹ ਡਿਪਾਰਟਮੈਂਟ ਚ ਆਊਗੀ। ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ। ਇਸ ਤੋਂ ਬਿਨਾਂ ਜੇ ਮੈਂ ਗੱਲ ਕਰਾਂ ਹਟ ਕੇ, ਅੱਜ ਕੈਬਨਿਟ ਤੋਂ ਹਟ ਕੇ ਇੱਕ ਵੱਡਾ ਇੰਪੋਰਟੈਂਟ ਮੁੱਦਾ ਹੈਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਪੈਂਡਿੰਗ ਪੈਸੇ ਸੀਗੇ, ਜਿਹੜੇ ਦੂਸਰੇ ਸਟੇਟਾਂ ਦੇ ਖਿਲਾਫ ਸੀ, ਹਰਿਆਣਾ ਦੇ ਖਿਲਾਫ ਜਾਂ ਰਾਜਸਥਾਨ ਦੇ ਖਿਲਾਫ ਆ, ਜੋ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਨੇ, ਦੋ ਮੇਰੇ ਕੋਲ ਹਜੇ ਤੱਕ ਪਹੁੰਚੇ ਨੇਗੇ। ਇੱਕ ਸੌ ਤੇਰਾਂ ਕਰੋੜ ਰੁਪਇਆ ਜਿਹੜਾ ਇੱਕ ਸੌ ਤੇਰਾਂ ਕਰੋੜ ਰੁਪਇਆ ਜਿਹੜੀ ਲਾਇਬਿਲਟੀ ਬਣਦੀ ਹੈ ਹਰਿਆਣੇ ਦੀ, ਇੱਕ ਸੌ ਤੇਰਾਂ ਪੁਆਇੰਟ ਚੌਵੀ ਕਰੋੜ ਰੁਪਇਆ, ਉਹਦੇ ਅਸੀਂ ਬਿੱਲ ਜਿਹੜੇ ਨੇਗੇ ਉਹ ਹਰਿਆਣਾ ਨੂੰ ਭੇਜੇ ਨੇਗੇ। ਇੱਕ ਐਕਸੀਅਨ ਕੈਨਾਲ ਜਿਹੜਾ ਡਿਵੀਜ਼ਨ ਪਟਿਆਲਾ ਦਾ ਬਿੱਲ ਆ ਇੱਕ ਸੌ ਤਿੰਨ ਕਰੋੜ ਦਾ, ਮਾਨਸਾ ਕੈਨਾਲ ਡਿਵੀਜ਼ਨ ਦਾ ਜਵਾਹਰਕੇ ਦਾ ਬਿੱਲ ਹੈਗਾ ਨੌ ਪੁਆਇੰਟ ਨੌ ਪੁਆਇੰਟ ਥਰਟੀ ਟੂ ਦਾ। ਇਹ ਇੱਕ ਸੌ ਤੇਰਾਂ ਪੁਆਇੰਟ ਚੌਵੀ ਕਰੋੜ ਰੁਪਇਆ ਦੇ ਬਿੱਲ ਜਿਹੜੇ ਨੇਗੇ ਅੱਜ ਅਸੀਂ ਉਹ।